ਹਾਂਜੀ, ਸਤਿ ਸ਼੍ਰੀ ਅਕਾਲ ਜੀ ਅਰਮਾਨਦੀਪ ਜੀ, ਸਤਿ ਸ਼੍ਰੀ ਅਕਾਲ ਬੋਲੋ। ਹੁਣ ਜਦੋਂ ਸਕੂਲ ਜਾਣ ਦੇ ਟਾਈਮ ਆ ਗਿਆ, ਹੁਣ ਨਹੀਂ ਅੱਖਾਂ ਖੁੱਲ੍ਹਦੀਆਂ। ਛੁੱਟੀਆਂ ਤਾਂ ਛੇ ਵਜੇ ਖੁੱਲ੍ਹ ਜਾਂਦੀਆਂ ਸੀ।
ਮੇਰਾ ਸਿਰ ਦੁਖਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਹੈ ਜੀ ਅਰਮਾਨਦੀਪ ਦਾ ਸਕੂਲ ਦੇ ਵਿੱਚ ਦੂਸਰਾ ਤੀਸਰਾ ਦਿਨ ਤੀਸਰਾ ਦਿਨ ਅਰਮਾਨਦੀਪ ਹੋ ਗਿਆ ਜੀ ਪੰਜਵੀਂ ਕਲਾਸ ਦੇ ਵਿੱਚ। ਅਤੇ ਅੱਜ ਇਹਦਾ ਸਿਰ ਦੁਖਦਾ ਆ, ਸੱਚੀ ਦੁਖਦਾ ਆ। ਚਲੋ ਕੋਈ ਨਹੀਂ, ਹੋਇਆ ਠੀਕ, ਤਿਆਰ ਹੋਵੋ ਫਿਰ ਤੁਹਾਡਾ ਸਿਰ ਵਾਹ ਕੇ ਮੈਂ ਰੋਟੀ ਬਣਾਵਾਂ। ਅਤੇ ਅੱਜ ਆ ਜੀ ਸਾਡੇ ਚਾਚੇ ਹੁਣਾਂ ਦੇ ਘਰ ਮਾਤਾ ਦਾ ਜਾਗਰਣ, ਬਾਰਾਂ ਵਜੇ ਉੱਥੇ ਜੋਤ ਜਗਾਈ ਜਾਵੇਗੀ ਅਤੇ ਫਿਰ ਉਸ ਤੋਂ ਬਾਅਦ ਲੰਗਰ, ਫਿਰ ਰਾਤ ਨੂੰ ਜਗਰਾਤਾ। ਅਤੇ ਮੇਰੇ ਖਿਆਲ ਅਰਮਾਨ ਦਾ ਤਾਂ ਹੀ ਸਿਰ ਦੁਖਦਾ ਖਰੇ। ਕੋਈ ਨਹੀਂ, ਆ ਜਾਣਾ ਆ ਜਾਣਾ ਜਾਨੂੰ ਤੁਸੀਂ ਦੋ ਢਾਈ ਵਜੇ ਆ ਜਾਣਾ ਆ।
ਕੱਲ੍ਹ ਦੀ ਮੈਂ ਛੁੱਟੀ ਕਰ ਲੈਣੀ। ਮੈਂ ਕੱਲ੍ਹ ਦੀ ਛੁੱਟੀ ਕਰ ਲੈਣੀ।
ਚਲੋ ਕੱਲ੍ਹ ਨੂੰ ਦੇਖ ਲਵਾਂਗੇ, ਕਿਉਂਕਿ ਰਾਤ ਨੂੰ ਜੇ
ਪੂਰੀ ਰਾਤ ਜਾਗਣਾ, ਫਿਰ ਸਵੇਰ ਦੀ ਤੇ ਛੁੱਟੀ ਕਰਨੀ।
ਜਗਰਾਤਾ ਜੇ ਦੇਖਿਆ ਫਿਰ ਤਾਂ ਛੁੱਟੀ ਕਰਨੀ ਪੈਣੀ ਆ। ਦੇਖਦੇ ਹਾਂ ਕਿੱਦਾਂ ਹੁੰਦੀ ਆ। ਚਲੋ ਉਹ ਅੱਜ ਸਾਰੇ ਜਾਣੇ ਜਾਓਗੇ ਤਾਂ ਦੇਖੋ ਕਿੱਦਾਂ ਬਿਖਰਿਆ ਪਿਆ ਸਾਰਾ ਖਲਾਰਾ। ਹਾਲੇ ਮੈਂ ਬਿਸਤਰੇ ਬੁਸਤਰੇ ਵੀ ਚੱਕਣੇ ਆ, ਫਿਰ ਸਾਰਾ ਕੰਮ ਕਰੂੰਗੀ ਇਹਨਾਂ ਦੇ ਜਾਣ ਤੋਂ ਬਾਅਦ। ਜਦੋਂ ਇਹ ਸਾਰੇ ਜਾਣੇ ਚੱਲ ਜਾਂਦੇ ਫਿਰ ਮੇਰਾ ਕੰਮ ਬਹੁਤ ਛੇਤੀ ਨਹੀਂ ਮੁੱਕਦਾ। ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਨਾਲ ਵੀ ਇੱਦਾਂ ਹੀ ਹੁੰਦੀ ਹੈ, ਬੱਚੇ ਜਾਣ ਤੋਂ ਬਾਅਦ ਖਲਾਰਾ ਤਾਂ ਬਹੁਤ ਹੁੰਦਾ ਪਰ ਨਿਬੜ ਜਾਂਦਾ ਛੇਤੀ। ਹਾਂਜੀ ਭੈਣ ਜੀ, ਤੁਸੀਂ ਵੀ ਤਿਆਰ ਹੋ ਜਾਓ। ਜਦੋਂ ਸਾਰਿਆਂ ਨੇ ਇੱਕੋ ਟਾਈਮ ਜਾਣਾ ਹੁੰਦਾ ਨਾ, ਇੱਕੋ ਵਾਰ ਰੋਟੀ ਪੱਕਣੀ ਹੁੰਦੀ, ਫਿਰ ਮੈਨੂੰ ਬਹੁਤ ਵਧੀਆ ਲੱਗਦਾ। ਜਦੋਂ ਇਹਨਾਂ ਦਾ ਇਕੱਲੇ ਇਕੱਲੇ ਦਾ ਟਾਈਮ ਹੁੰਦਾ ਆ, ਕਿਸੇ ਨੇ ਛੇ ਵਜੇ ਜਾਣਾ, ਕਿਸੇ ਨੇ ਅੱਠ ਵਜੇ, ਕਿਸੇ ਨੇ ਦਸ ਵਜੇ, ਫਿਰ ਕੰਮ ਔਖਾ ਲੱਗਦਾ ਆ। ਹੁਣ ਸਾਰਿਆਂ ਨੇ ਸੱਤ ਕੁ ਵਜੇ ਚੱਲ ਜਾਣਾ ਆ, ਫਿਰ ਕੰਮ ਸੌਖਾ ਲੱਗਦਾ ਆ। ਅਰਮਾਨ ਦੀ ਬੱਸ ਆਉਂਦੀ ਆ ਸੱਤ ਪੰਜਾਹ 'ਤੇ, ਅਤੇ ਅਵਨੀਤ ਦਾ ਪਰਮਵੀਰ ਨੇ, ਖਾਸ ਕਰਕੇ ਅਵਨੀਤ ਦਾ ਪਰਮਵੀਰ ਦਾ ਹੁੰਦਾ ਜ਼ਿਆਦਾ ਔਖਾ। ਅਰਮਾਨ ਦੀ ਤਾਂ ਚਲੋ ਟਾਈਮ ਬੱਸ ਹੁੰਦੀ, ਕਿਉਂਕਿ ਉਹਦੇ ਪਾਪਾ ਨੇ ਉਹਨਾਂ ਨੂੰ ਛੱਡਣ ਜਾਣਾ ਹੁੰਦਾ ਆ, ਫਿਰ ਇਕੱਲੀ ਇਕੱਲੀ ਨੂੰ ਛੱਡਣ ਜਾਣਾ ਪੈਂਦਾ, ਲੈਣ ਜਾਣਾ ਪੈਂਦਾ ਆ। ਜਿੱਦਣ ਇਕੱਠੀਆਂ ਨੇ ਜਾਣਾ ਹੁੰਦਾ ਆ ਫਿਰ ਮੈਨੂੰ ਸੌਖਾ ਲੱਗਦਾ ਆ। ਖਲਾਰਾ ਸਾਰੇ ਪਾਸੇ ਹਾਲੇ। ਚਲੋ ਜੀ, ਸਵੇਰੇ ਸਵੇਰੇ ਇੱਦਾਂ ਹੀ ਹੁੰਦਾ ਮਾਹੌਲ ਸਾਰੇ ਘਰਾਂ ਦਾ। ਹਾਂਜੀ, ਉਹ ਸੋਚਦੇ ਕੀ ਆ ਭਾਈ ਸਾਹਿਬ?
ਸੋਚਦਾ ਨਹੀਂ, ਸਿਰ ਦੁਖਦਾ।
ਹਟ ਜਾਣ ਜਰਾ ਬਾਹਰ ਘੁੰਮ ਲਾ।
ਉਹ ਸਾਡੇ ਇੱਥੇ ਚੜ੍ਹਦੀ ਧੁੱਪ ਆ ਜਾਂਦੀ ਆ, ਹਾਲੇ ਤਾਂ ਥੋੜ੍ਹੀ ਆ, ਜਰਾ ਕੁ ਤਾਂ ਹੀ ਬਹੁਤ ਆ ਜਾਣੀ ਆ। ਅਤੇ ਇੱਥੇ ਬਹਿ ਕੇ ਰੋਟੀ ਪਾਣੀ ਖਾਣਾ ਹੁੰਦਾ ਆ ਅਤੇ ਬਹਿ ਨਹੀਂ ਹੁੰਦਾ, ਬਹੁਤ ਸੂਰਜ ਦਾ ਲਿਸ਼ਕਾਰਾ ਪੈਂਦਾ ਆ। ਅਤੇ ਇਸ ਦੇ ਲਈ ਜੁਗਾੜ ਹੋ ਰਿਹਾ ਬਾਹਰ। ਦੇਖੋ ਸੂਰਜ ਚੜ੍ਹਦਾ ਆ, ਆਹ ਦੇਖੋ ਜੁਗਾੜ ਹੋ ਰਿਹਾ ਆ। ਦੇਖਦੇ ਆ ਇਹ ਲਾਉਣ ਦਾ ਅੰਦਰ ਸੂਰਜ ਦਾ ਪ੍ਰਕਾਸ਼ ਘੱਟ ਹੁੰਦਾ ਕਿ ਨਹੀਂ। ਅਤੇ ਵੈਸੇ ਤਾਂ ਸੂਰਜ ਨੂੰ ਕਿਤੇ ਵੀ ਜਾਣ ਤੋਂ ਕੋਈ ਨਹੀਂ ਰੋਕ ਸਕਦਾ, ਪਰ ਫੇਰ ਵੀ ਆਪਣੀ ਸਹੂਲਤ ਲਈ ਚੀਜ਼ਾਂ ਬਣੀ ਜਾਂਦੀਆਂ ਆ। ਅਤੇ ਦੇਖਦੇ ਹਾਂ ਕਿੰਨੀ ਕੁ ਕਾਮਯਾਬ ਹੁੰਦੀ ਆ। ਕਾਮਯਾਬ ਤਾਂ ਕਾਮਯਾਬ ਹੀ ਹੋਣਾ, ਥੱਲੇ ਠੰਡਾ ਹੋ ਜਾਊਗਾ। ਮਤਲਬ ਇਹ ਆ ਵੀ ਸੂਰਜ ਦੀ ਲੋ ਨਾ ਸਿੱਧੀ ਅੰਦਰ ਜਾਵੇ, ਬਹਿਣਾ ਔਖਾ ਹੋ ਜਾਂਦਾ ਆ। ਹਾਲੇ ਤਾਂ ਨਹੀਂ ਇੰਨੀ ਗਰਮੀ, ਜਦੋਂ ਜ਼ਿਆਦਾ ਗਰਮੀ ਹੁੰਦੀ ਆ ਫਿਰ ਦਸ ਵਜੇ ਤੱਕ ਉੱਥੇ ਹੀ ਰਹਿੰਦਾ ਲਿਸ਼ਕਾਰਾ। ਦੇਖੋ ਟੈਂਟ ਲੱਗ ਰਹੇ ਆ, ਅਰਮਾਨ ਦਾ ਵਿਆਹ ਆ, ਅਰਮਾਨ ਦੇ ਵਿਆਹ ਦੇ ਟੈਂਟ। ਅਰਮਾਨ ਵੀ ਹੋ ਜਾ ਤਿਆਰ,
ਪਾਪਾ ਨੂੰ ਫਰਾਡ ਕਰੇ।
ਸਿਰ ਵੀ ਬਾਹਣਾ। ਮੈਂ ਰੋਟੀ ਬਣਾਤੀ ਆ ਤੁਹਾਡੇ ਲਈ, ਰੋਟੀ ਬਣਾਤੀ ਆ ਤਾਂ ਉਹ ਹੁਣ ਦੋਏ ਜਣੀਆਂ ਕਹਿੰਦੀਆਂ ਅਸੀਂ ਲੈ ਕੇ ਨਹੀਂ ਜਾਣੀ।
ਅੰਮਾ, ਟਾਈਮ ਕਿੰਨਾ ਹੋਇਆ?
ਟਾਈਮ ਪੌਣੇ ਸੱਤ। ਦੇਖੋ ਪੌਣੇ ਸੱਤ ਵਜੇ, ਦੇਖੋ ਤਾਂ ਸੂਰਜ ਦੇਵਤਾ ਜੀ ਕਿੰਨੀ ਛੇਤੀ ਆ ਗਏ ਆ।
ਇੱਕ ਪਾਸੇ ਕਰਦੇ ਸੀ ਪਾਪਾ।
ਪਰਮੀਰ ਹੋ ਗਏ ਤਿਆਰ? ਆਇਆ ਤੇਰਾ ਸਿਰ ਬਾਅਦ ਮਾ ਫੇਰ, ਆ ਜਾ ਛੇਤੀ। ਪਰਮੀਰ ਰੋਟੀ ਅੱਜ ਨਾ ਲਿਜਾਣ ਦਾ ਰੀਜ਼ਨ ਕੀ ਆ?
ਕੜੀ ਖੱਟੀ ਹੋ ਜਾਂਦੀ ਆ।
ਨਹੀਂ ਕੜੀ ਤਾਂ ਹੁੰਦੀ ਲੱਗ ਗਿਆ। ਆ ਦੇਖੋ ਨਾ ਹਾਲੇ ਥੱਲੇ ਨੂੰ ਹੀ ਆ। ਆ ਦੇਖੋ ਮੈਂ ਇੱਥੋਂ ਹੀ ਦਿਖਾਉਣੀ ਆ ਹਾਲੇ ਮੈਂ, ਕਿਉਂਕਿ ਬਿਜ਼ੀ ਆ। ਪਰਮਵੀਰ ਦਾ ਸਿਰ ਲੱਗੀ ਆ ਪਾਉਣ। ਕਿੰਨੀ ਸੋਹਣੀ ਹੈ ਨਾ, ਠੰਡੀ ਠੰਡੀ ਜਿਹੀ ਆਉਂਦੀ ਆ ਲੋ, ਠੰਡਾ ਠੰਡਾ ਜਿਹਾ ਪਰਛਾਵਾਂ ਲੱਗਦਾ ਆ। ਲੱਗਦਾ ਵੀ ਇਹਨਾਂ ਦਾ ਜੁਗਾੜ ਕਾਮਯਾਬ ਹੋ ਜਾਊਗਾ। ਹਾਂਜੀ, ਪਰਮਵੀਰ ਦਾ ਤਾਂ ਸਿਰ ਬਾਹਤਾ, ਹੁਣ ਬਾਹਰਲਾ ਮਿਸ਼ਨ ਦੇਖੀਏ ਕਿੱਥੇ ਤੱਕ ਪਹੁੰਚਾ ਆ। ਵਾਹ, ਇਹ ਥੱਲੇ ਨੂੰ ਤਾਂ ਝੁਕਵੀਂ ਜਿਹੀ ਰਹਿੰਦੀ ਆ। ਨਹੀਂ ਝੁਕਵੀਂ ਜਿਹੀ ਚਾਹੀਦੀ ਆ, ਸੂਰਜ ਹੋਰ ਨਾ ਉੱਪਰ ਚੱਕ ਹੋਵੇ, ਸੂਰਜ ਤਾਂ ਥੱਲੇ ਝਾਤੀਆਂ ਮਾਰੂਗਾ। ਆ ਜੇ ਚੱਕ ਹੋ ਗਿਆ, ਨਹੀਂ ਆ ਜੇ ਚੱਕ ਹੋ ਗਿਆ ਸੂਰਜ ਨੇ ਤਾਂ ਫਿਰ ਥੱਲੇ ਨਿਕਲ ਜਾਣਾ।
ਪੜਨਾ ਉਦੋਂ ਵਾਲੇ ਪਾਸੇ।
ਅੱਜ ਜਿੱਦਾਂ ਹੁਣ ਹੈਗੀ ਇੱਦਾਂ ਹੀ ਹੋਵੇ, ਇਸ ਪਾਸੇ ਜਿੰਨੀ ਕੁ ਹੈਗੀ ਇੰਨੀ ਕੁ ਚਾਹੀਦੀ ਆ। ਆਹੋ
ਬੰਨਾ ਕਿੱਥੇ ਇਹਦਾ ਫਟਾ ਆ।
ਹੋ ਗਿਆ ਬੰਨ।
ਲਿਓ।
ਏਦਾਂ ਕਰ ਦਿੰਦੇ ਆ, ਤਾਰ ਨਾਲ ਹੀ ਬੰਨ ਦਿੰਦੇ ਇਹਨੂੰ।
ਆ ਜਾ ਹੁਣ ਤੇਰਾ ਸਿਰ ਬਾਅਦ ਮਾ ਆ ਜਾ।
ਰੁਕ ਜੋ।
ਹੋ ਗਿਆ ਹੈ ਸੂਰਜ ਦਾ ਆ। ਚੱਲ ਚੱਲ।
ਜਾਮ ਹੋ ਜਾਣਾ ਇੰਨਾ ਤਾਂ ਮਾੜਾ ਜਿਹਾ ਸਵੇਰੇ ਸਵੇਰੇ ਦਿਨ ਨੂੰ ਵੀ ਧੁੱਪ ਤੇ ਥੋੜਾ
ਹਮ ਚਲੋ ਅੱਜ ਸਾਰਾ ਦਿਨ ਦੇਖਦੇ ਆ ਕੀ ਕੀ ਇਹਦੇ ਫਾਇਦੇ ਹੁੰਦੇ ਆ, ਕਿਸ ਵੇਲੇ ਇੱਥੇ ਛਾਂ ਆਉਂਦੀ ਆ। ਤਾਂ
ਚਲੋ ਆ ਜਾਓ, ਠੰਡਾ ਹੋ ਜਾਂਦਾ ਆ ਜਾ।
ਚੰਨ ਬੱਦਲਾਂ ਚੋਂ ਹੋ ਮੈਨੂੰ ਮਾਰ ਝਾਤੀਆਂ ਮਾਰ ਚਾ।
ਦੇਖ ਹੋ ਗਿਆ ਓਏ।
ਆ ਜਾ ਕਾਕਾ, ਸਿਰ ਤੇਰਾ ਕੰਪਲੀਟ ਕਰ ਦਵਾਂ।
ਓ ਯਾਰ, ਮੈਂ ਕੰਧ ਵੱਲ ਵੀ ਦੇਖਦਾ, ਅੱਖਾਂ 'ਚ ਸੂਰਜ ਪੈਂਦਾ ਹੈ ਕਿਆ?
ਵਧੀਆ ਦੁੱਧ ਨੂੰ ਉੱਚੀ ਵੀ ਕਰ ਸਕਦੇ ਆ ਫਿਰ ਕੀ ਕਰਨਾ ਉੱਥੇ ਵੀ ਵੱਜ ਜਾਣੀ।
ਚਲੋ ਹੂੰ ਹੋ ਗਿਆ ਫੈਸਲਾ। ਹੂੰ
ਕਾਹਦਾ ਫੈਸਲਾ?
ਲੜਾਈ ਦਾ ਜਿਹੜੀ ਕਰਕੇ ਹਟੀਆਂ, ਬਹੁਤ ਲੜਾਈ ਹੁੰਦੀ ਜਦੋਂ ਇਕੱਠੀਆਂ ਤਿਆਰ ਹੁੰਦੀਆਂ। ਵਾਹ ਵਾਹ।
ਆ ਵੀ ਵਿੱਚ ਪਾ ਦੇ।
ਇੱਕ ਦੂਜੀ ਦੇ ਕੱਪੜੇ ਪਾ ਲੈਂਦੀਆਂ ਤਾਂ ਬਸ ਹਨਾ ਝੱਲਦੀਆਂ ਹੀ ਨਹੀਂ।
ਕੁੰਡੀ ਦਾ ਦਿਸੇ ਨਾ ਤਾਂ ਕੋਈ ਨਹੀਂ ਤਰੂਗਾ ਰੇ।
ਫਾਇਦਾ ਕੀ ਹੋਇਆ ਤੁਹਾਡਾ ਇੱਕੋ ਜਿਹੀਆਂ ਦਾ ਜੇ ਤੁਹਾਡੇ ਕੱਪੜੇ ਨਾ ਤੁਹਾਡੇ ਆਏ ਦੋਹਾਂ ਦੇ ਹੈਂ। ਇਹ ਵਧੀਆ ਗੱਲ ਹੈ ਵੀ ਤੁਸੀਂ ਇੱਕੋ ਜਿਹੇ ਕੱਪੜੇ ਪਾ ਲੈਂਦੀਆਂ ਆ। ਜੇ ਉਹਨੇ ਇਹਦੇ ਪਾ ਲਏ ਇਹ ਨਹੀਂ ਚੱਲਦੀ, ਜੇ ਇਹਨੂੰ ਉਹਦੇ ਪਾ ਲਏ ਤਾਂ ਉਹ ਨਹੀਂ ਚੱਲਦੀ। ਵਾਹਿਗੁਰੂ। ਆ ਜਾ ਵੀ ਕਾਕਾ, ਤੂੰ ਸਿਰ ਬਹਾਲਾ ਤਾਂ ਚੁੰਡੀ ਜਿਹੀ ਲੈ ਕੇ ਘੁੰਮੀ ਜਾਂਦਾ। ਆ ਜਾ, ਬਹਿ ਜਾ। ਕਮੈਂਟ ਕਰਕੇ ਦੱਸਿਓ ਵੀ ਜਿਨ੍ਹਾਂ ਜਿਨ੍ਹਾਂ ਦੇ ਘਰ
ਐਦਾਂ ਦੀ ਆਇਆ ਕੁੜੀਏ।
ਇੱਦਾਂ ਦੀਆਂ ਜੋੜੀਆਂ ਹੈਗੀਆਂ ਆ, ਜੋੜੀਆਂ, ਵੈਸੇ ਜੋੜੀਆਂ ਨਹੀਂ ਹੈਗੀਆਂ, ਵੱਡੀਆਂ ਛੋਟੀਆਂ ਹੀ ਆ।
ਜੋੜੀਆਂ
ਪਰਮਵੀਰ ਅਵਨੀ ਤੋਂ ਢਾਈ ਸਾਲ ਛੋਟੀ ਆ ਤੇ ਪਰ ਹੁਣ ਇੱਕੋ ਜਿਹੀਆਂ ਲੱਗਦੀਆਂ ਤਾਂ ਕੱਪੜੇ ਆਉਂਦੇ ਇਹਨਾਂ ਦੇ। ਤਾਂ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਘਰ ਵੀ ਇੱਦਾਂ ਹੁੰਦੀ ਆ। ਦਹਿਸ਼ਤਗਰਦੀ ਦਾ ਮਾਹੌਲ ਹੋ ਜਾਂਦਾ ਸਵੇਰੇ ਸਵੇਰੇ, ਖਾਸ ਕਰਕੇ ਜਦੋਂ ਕਿਸੇ ਪ੍ਰੋਗਰਾਮ 'ਤੇ ਜਾਣਾ ਹੋਵੇ।
ਬਸ। ਓਹੋ,
ਸਮਾਈਲ।
On the no face in this girls.
ਖੁਸ਼ੀ ਖੁਸ਼ੀ ਜਾਈਦਾ ਆ।
इसलिए तो इनको सरकारी बस नहीं मिलती।
ਨਹੀਂ ਹੁਣ ਤਾਂ ਆਪੋ ਆਪਣੇ ਕੱਪੜੇ ਪਾਏ, ਹੁਣ ਕਾਹਤੇ ਇੱਦਾਂ ਮੂੰਹ ਕੀਤੇ ਹੋ ਤੁਸੀਂ?
अम्मा, अम्मा, इसलिए तो इनको सरकारी बस नहीं मिलती।
ਹੂੰ
ਹੈਂ
ਪਹਿਲਾਂ ਵੀ ਮੇਰੇ ਕੋਲ, ਮੇਰੇ ਪੈਨ ਤੇਰੇ ਕੋਲ ਆ।
ਲੈ ਹੁਣ ਪੈਨਾਂ ਬਦਲੇ ਹੋ ਗਏ ਲੜਾਈ।
ਪਹਿਲਾਂ ਵੀ ਸੀ ਉਹ।
ਪੈਨ ਹੁਣ ਕੋਲ ਰੱਖਿਆ ਪੈਨ ਤਾਂ ਤੈਨੂੰ ਉੱਥੇ ਮਿਲ ਜਾ ਨੇ ਹੱਥ ਮਿਲਦੇ ਨਹੀਂ।
ਮੇਰੇ ਕੋਲ ਤਾਂ ਆਪ ਨਹੀਂ ਹੈਗੇ। ਚਲੋ ਚੱਲੀਏ।
ਚਲੋ।
ਇੱਕੋ ਹੀ ਆ। ਉਹ ਨੂੰ ਮੈਂ ਨਹੀਂ ਕਰਦਾ ਉਹਨਾਂ।
ਹੁਣ ਅਰਮਾਨ ਤੇ ਆ ਗਏ।
ਇਹ ਮੈਂ ਵੀ ਕੰਮ ਕਰਦਾ।
ਨਹੀਂ, ਹੁਣ ਤੂੰ ਉੱਥੇ ਕਿਸੇ ਤੇ ਲੈ ਕੇ ਸਾਰ ਨਹੀਂ ਜ਼ਰੂਰੀ ਹੈ।
ਮੈਂ ਅਗਲੇ ਹਰੇਕ ਨੂੰ ਚਾਹੀਦਾ ਹੁੰਦਾ।
ਤੇ ਕੱਲ ਨੂੰ ਲੈ ਲਈ ਨਾ, ਉੱਥੋਂ ਲੈ ਆਉਂਦੀ ਉਧਰ ਹੁਣ।
ਚਲੋ ਜਾਓ ਹੁਣ।
ਪੰਜ ਰੁਪਏ ਦਾ ਪੈਨ, ਉਹਦਾ ਬਾਹਰ ਕੋਈ ਦੁਕਾਨ ਹੋਣੀ ਆ, ਲੈ ਆਈ।
ਬਾਏ ਤਾਂ ਕਹਿ ਦਿਓ। ਪਿਆਰ ਨਾਲ ਜਾਈਦਾ। ਆਹਾ।
ਹੋਰ ਪਤਾ ਲੱਗੇ ਮੋਟਰਸਾਈਕਲ ਤੇ ਵੀ ਲੜੀ ਜਾਂਦੇ।
ਰਾਹ 'ਚ ਨਾ ਤਮਾਚਾ ਦਿਖਾ ਲਿਓ। ਹੋਰ ਰਾਹ 'ਚ ਤੇਰੀ ਗੁੱਤ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ ਹੋ ਜਾਵੇ।
ਪਾਪਾ ਨੇ ਮੇਰੇ ਇੱਕੋ ਹੀ ਝਟਕਾ ਲਾਉਣਾ।
ਹਾਏ ਹਾਏ।
ਪਾਪਾ ਨੇ ਇੱਕੋ ਹੀ ਝਟਕਾ ਲਾਉਣਾ, ਹੀ ਨਹੀਂ ਮਗਰ ਭੱਜਿਆ ਹੋਣਾ।
ਪਾਪਾ ਵਿਚਾਰਾ ਨਹੀਂ ਕੁਛ ਵੀ ਕਹਿੰਦਾ।
ਕੁਛ ਨਹੀਂ ਕਿਹਾ।
ਹੂੰ ਹੂੰ ਤੇਰੀ ਹੋਈ ਨਾ ਖਾਤਰ। ਪਾਪਾ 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 ਠੰਡਾ ਤਾਂ ਠੰਡਾ ਵੀ ਬਥੇਰਾ ਆ।
ਮੋਟਰਸਾਈਕਲ ਦਾ ਪਾਪਾ ਨੂੰ ਮੋਟਰਸਾਈਕਲ ਦੇ ਤਾਂ ਪਾਪਾ ਨੂੰ ਜ਼ਿਆਦਾ ਹੋ ਜਾਂਦੀ ਆ ਕਿ ਕਿਤੇ ਭੱਜ ਨਹੀਂ ਸਕਦਾ।
ਠੰਡਾ ਤਾਂ ਠੰਡਾ। ਹਾਂਜੀ, ਹੁਣ ਕੀ ਰਹਿ ਗਿਆ?
ਕੰਨ ਭੰਨਤੇ ਸੀ ਮੇਰੇ।
ਹੈਂ? ਹੂੰ। ਤੇ ਜਦੋਂ ਪਾਪਾ ਨੂੰ ਗੁੱਸਾ ਆਉਂਦਾ, ਫਿਰ ਗੁੱਸਾ ਵੀ ਬਥੇਰਾ ਆਉਂਦਾ ਆ।
ਭਰਾਵਾ ਪਾਪਾ ਪਾਪਾ ਮੋਟਰ ਸਕੂਟਰ ਛੱਡ ਕੇ ਮੈਨੂੰ ਦੇਖਣ ਲੱਗ ਪਿਆ ਫੋਟੋ ਲਾ ਕੇ।
ਫੇਰ ਨਹੀਂ ਕੋਈ ਵੀ ਕੁਸਕਦਾ ਮੂਹਰੇ। ਜਦੋਂ ਨੋਟ ਪਾੜਿਆ ਸੀ ਨਾ ਵੀ ਹਾਂ, ਉਹ ਤਾਂ ਬਹੁਤ ਚਿਰ ਤੋਂ ਛੋਟਾ ਜਿਹਾ ਸੀ। ਚੱਲ ਭਰਾਵਾ।
ਇੰਨੇ ਤਾਂ ਮਾਰਨੇ ਵੀ ਨਹੀਂ ਚਾਹੀਦੇ ਸੀ ਥੱਪੜ, ਵੀਹ ਦੇ ਨੋਟ ਪਾ ਦੇਵੇ।
ਲੈ, ਜਿਹੜਾ ਬੰਦਾ ਕਮਾਉਂਦਾ ਉਹਨੂੰ ਬਾਈ,
ਦੇਖਿਆ, ਤਾਂ ਹੀ ਕਹਿੰਦੇ ਤਾਂ ਹੀ ਕਹਿੰਦੇ ਪੈਸਾ ਫੁੱਟ ਪਾਉਂਦਾ।
ਜਿਹੜਾ ਬੰਦਾ ਕਮਾਉਂਦਾ ਉਹਨੂੰ ਪਤਾ ਹੁੰਦਾ। ਅੱਛਾ, ਭਾਵੇਂ ਵੀਹ ਦਾ ਨੋਟ ਹੋਵੇ, ਭਾਵੇਂ ਪੰਜਾਹ ਦਾ ਹੋਵੇ, ਭਾਵੇਂ ਪੰਜ ਸੌ ਦਾ ਹੋਵੇ।
ਸਿਰ ਪਾ ਦੋ ਹੁਣ ਤੁਸੀਂ।
ਤੁਸੀਂ ਹਾਲੇ ਕਮਾਉਣ ਨਹੀਂ ਨਾ ਲੱਗੇ। ਹਾਂਜੀ, ਚੱਕੋ ਆਪਣਾ ਬੋਰੀ ਬਿਸਤਰਾ। ਲੰਚ ਪਾ ਲਿਆ ਬੈਗ 'ਚ? ਠੀਕ ਆ। ਚਲੋ ਹੁਣ ਬੱਸ ਵੀ ਆਉਣ ਵਾਲੀ ਆ ਤੇ ਦੇਖੀਏ ਅਸੀਂ ਬਾਹਰ ਜਿਹੜੇ ਤੰਬੂ ਕਨਾਤਾਂ ਲੱਗੇ ਆ। ਲਓ ਜੀ, ਲੱਗ ਗਈਆਂ ਕਨਾਤਾਂ। ਸੂਰਜ ਤਾਂ ਝਾਤੀਆਂ ਮਾਰਦਾ। ਇੱਦਾਂ ਇਹ ਸੂਰਜ ਦੀ ਜਿੱਦਾਂ ਲਾਈਟ ਤਾਂ ਆਉਂਦੀ ਆ ਅੰਦਰ, ਉਹ ਤਾਂ ਨਹੀਂ ਰੁਕੀ, ਪਰ ਹਾਂ ਇੱਦਾਂ ਆ ਅੰਦਰ ਨਾ ਠੰਡਾ ਠੰਡਾ ਜਿਹਾ ਪਰਛਾਵਾਂ ਜ਼ਰੂਰ ਆ ਗਿਆ, ਹੈ ਨਾ? ਸੋਹਣਾ ਲੱਗਦਾ ਨਾ, ਜਿੱਦਾਂ ਮਹਿਸੂਸ ਨਹੀਂ ਹੁੰਦੀ ਆ ਰਸੋਈ ਦੇ ਵਿੱਚ ਵੀ ਇਸ ਵੇਲੇ। ਜਦੋਂ ਇੱਥੇ ਮੈਂ ਨਿਆਣਿਆਂ ਲਈ ਦੋ ਦੋ ਰੋਟੀਆਂ ਇੱਥੇ ਬਣਾਉਣੀ ਹੁੰਦੀ ਆ ਅਤੇ ਖੜ੍ਹ ਨਹੀਂ ਹੁੰਦਾ ਇੱਥੇ, ਬਹੁਤ ਲੋ ਪੈਂਦੀ ਆ।
ਧੁੱਪ ਤਾਂ ਹੁਣ।
ਹੁਣ ਜਿੱਦਾਂ ਪੜਦਾ ਜਿਹਾ ਹੋ ਗਿਆ ਸੂਰਜ ਦੇ ਵਿਚਾਲੇ, ਸੂਰਜ ਨੂੰ ਰੋਕ ਤਾਂ ਕੋਈ ਨਹੀਂ ਸਕਦਾ। ਹਾਂਜੀ, ਦੁੱਧ ਆ ਦੇ ਪਿਆ ਜਾਂ ਦੇ ਆ।
ਤੇ ਇੱਦਾਂ ਵੀ ਚੁਭਨ ਜਿਹੀ ਨਹੀਂ ਹੁੰਦੀ ਸੂਰਜ ਦੀ, ਇੰਨਾ ਕੁ ਹੋ ਗਿਆ। ਬਾਕੀ ਦੇਖਦੇ ਹਾਂ ਅੱਜ ਸਾਰਾ ਦਿਨ, ਸਾਰਾ ਦਿਨ ਤਾਂ ਕੀ ਇਸ ਵੇਲੇ ਹੁੰਦਾ ਆ ਜ਼ਿਆਦਾ। ਹੁਣ ਇੱਦਾਂ ਪਰਦੇ ਕਰਨ ਦੀ ਲੋੜ ਨਹੀਂ ਹੈਗੀ, ਨਹੀਂ ਤਾਂ ਪਰਦੇ ਕਰਨੇ ਪੈਂਦੇ ਹੋਰ ਨੂੰ। ਗਿਆ ਬਾਹਰ ਦੁੱਧ ਪਾਉਣ। ਕੀ ਹੋਇਆ?
ਅੰਮਾ, ਧੁੱਪ ਬਹੁਤ ਉਹਦੀ, ਪਾਪਾ ਨੂੰ ਕਹਿਣਾ ਸੀ ਥੱਲੇ ਹੀ ਰਹਿਣ ਦਿੰਦੇ।
ਦੇਖਦੇ ਹਾਂ, ਥੋੜ੍ਹਾ ਜਿਹਾ ਥੱਲੇ ਨੂੰ ਕਰ ਦੇਵਾਂਗੇ, ਉੱਦਾਂ ਤਾਂ ਠੀਕ ਹੀ ਆ।
ਕੀ ਇੱਥੇ ਧੁੱਪ ਪੈਂਦੀ ਹੈ।
ਬਾਹਰ ਚੁੱਲ੍ਹੇ 'ਤੇ ਮੈਂ ਰੱਖਿਆ ਦੁੱਧ।
ਵਿਆਹ ਦਾ।
ਆਈ ਨਹੀਂ ਹਲੇ, ਬਸ ਟਾਈਮ ਹੁੰਦਾ ਨਹੀਂ ਛੇਤੀ ਹਲੇ। ਮੈਂ ਦੇਖ ਲਾ ਰੋਟੀ ਵੀ ਬਣਾ ਲਈ ਆ। ਅਰਮਾਨ ਦੀ ਮੈਂ ਦੁੱਧ ਦਾ ਢੱਕਣ ਦੇ ਦੇ ਉੱਪਰ ਚੰਗੀ ਤਰ੍ਹਾਂ। ਅੱਗ ਬੁਝ ਗਈ, ਹੁਣ ਥੋੜ੍ਹਾ ਕੱਢ ਜਾਊਗਾ ਇੱਦਾਂ। ਲਓ ਜੀ, ਦਿਨ ਝੱਟ ਚੜ੍ਹ ਜਾਂਦਾ। ਅਰਮਾਨ ਦੀ ਬੱਸ ਹਾਲੇ ਆਈ ਨਹੀਂ ਅਤੇ ਮੈਂ ਅੱਜ ਰੋਟੀ ਥੋੜ੍ਹੀ ਬਣਾਉਣੀ ਸੀਗੀ ਕਿਉਂਕਿ ਅਵਨੀਤ ਹੋਣੀ ਵੀ ਨਹੀਂ ਲੈ ਕੇ ਗਈਆਂ ਰੋਟੀ। ਅਤੇ ਦੁਪਹਿਰ ਨੂੰ ਅੱਜ ਸਾਡਾ ਆ ਜੀ ਜਿੱਧਰ ਮਾਤਾ ਦਾ ਜਗਰਾਤਾ ਹੈ, ਉੱਧਰ ਲੰਗਰ ਹੈ ਅੱਜ ਸਾਡਾ। ਇੱਥੇ ਬਹਿ ਕੇ ਲੱਗਦਾ ਕੋਈ ਫਰਕ ਹੈ? ਉਹਨਾਂ ਹੈਗਾ?
ਆਹੋ, ਠੰਡਾ।
ਅੱਗੇ ਇੱਥੇ ਲਿਸ਼ਕਾਰਾ ਪੈਂਦਾ ਸੀ।
ਜੇ ਗਰਮੀ ਜ਼ਿਆਦਾ ਹੋਣੀ ਫਿਰ ਠੰਡਾ ਹੋ ਜਾਣਾ।
ਹੂੰ ਚਲੋ ਲੋ ਤਾਂ ਆਉਂਦੀ ਮਾੜੀ ਮੋਟੀ, ਪਰ ਇੱਦਾਂ ਠੰਡਾ ਠੰਡਾ ਜਿਹਾ, ਇਹ ਹਰੇ ਰੰਗ ਦਾ ਇਹੀ ਹੁੰਦਾ ਆ, ਹਰੇ ਰੰਗ ਨਾਲ ਠੰਡਕ ਜਿਹੀ ਹੁੰਦੀ ਆ। ਅੱਗੇ ਜਦੋਂ ਅੱਖਾਂ ਦੇ ਆਪਰੇਸ਼ਨ ਕਰਦੇ ਹੁੰਦੇ ਸੀ ਹੈ ਨਾ, ਅੱਖਾਂ ਦੇ ਉੱਤੇ ਹਰੀ ਜਿਹੀ ਪੱਟੀ ਬੰਨ੍ਹਦੇ ਹੁੰਦੇ ਸੀ ਡਾਕਟਰ। ਹੁਣ ਕਾਲੀਆਂ ਐਨਕਾਂ ਲਾਉਂਦੇ ਆ। ਅੱਗੇ ਛੋਟੀ ਜਿਹੀ ਪੱਟੀ ਇੱਦਾਂ ਅੱਖ ਦੇ ਉੱਤੇ ਬੰਨ੍ਹ ਦਿੰਦੇ ਹੁੰਦੇ ਸੀ, ਉਹਦੇ ਨਾਲ ਇਹ ਹੁੰਦਾ ਸੀਗਾ ਵੀ ਅੱਖ ਨੂੰ ਸੇਕ ਨਾ ਲੱਗੇ, ਠੰਡੀ ਰਵੇ ਅੱਖ ਹੈ ਨਾ। ਇਹ ਹੁਣ ਹਰੇ ਪਰਦੇ ਦਾ ਵੀ ਇਹੀ ਮਤਲਬ ਆ, ਵਧੀਆ ਲੱਗਦਾ ਹੁੰਦਾ ਠੰਡਾ ਠੰਡਾ।
ਤੇ ਲਓ ਜੀ, ਅਰਮਾਨ ਵੀ ਚਲਾ ਗਿਆ ਸੀ ਸਕੂਲ ਤੇ ਮੇਰਾ ਕੰਮ ਵੀ ਨਿਬੜ ਗਿਆ, ਸਫਾਈਆਂ ਦਾ ਵੀ ਸਾਰਾ ਨਿਬੜ ਗਿਆ ਕੰਮ ਮੇਰਾ ਤੇ ਰਸੋਈ ਦਾ ਵੀ ਨਿਬੜ ਗਿਆ, ਰੋਟੀ ਪਾਣੀ ਦਾ, ਭਾਂਡੇ ਭੁੰਡੇ ਧੋ ਲਏ ਆ। ਹੁਣ ਮੈਂ ਵਿਹਲੀ ਆ। ਕੱਪੜੇ ਵੀ ਧੋ ਹੋ ਗਏ ਮੇਰੇ, ਕੱਪੜੇ ਵੀ ਮੈਂ ਧੋ ਲਏ ਸੀਗੇ। ਦੇਖੋ, ਇਹਦੇ ਨਾਲ ਤਾਂ ਫਰਕ ਬਹੁਤ ਪਿਆ ਆ, ਅੰਦਰ ਠੰਡੇ ਆ, ਧੁੱਪ ਮਹਿਸੂਸ ਨਹੀਂ ਹੁੰਦੀ। ਤੇ ਹੁਣ ਅਸੀਂ ਤਿਆਰ ਹੋਵਾਂਗੇ ਤੇ ਹੁਣ ਅਸੀਂ ਹੁੰਨੇ ਆ ਜੀ ਤਿਆਰ ਜਗਰਾਤੇ ਤੇ ਜਾਣ ਨੂੰ। ਜਗਰਾਤਾ ਤਾਂ ਵੈਸੇ ਰਾਤ ਨੂੰ ਆ। ਹੁਣ ਆਪਣੇ ਮਾਤਾ ਜੀ ਦੀ ਜੋਤ ਜਗਾਈ ਜਾਵੇਗੀ ਤੇ ਹੁਣ ਅਸੀਂ ਜਾਂਦੇ ਹਾਂ, ਫਿਰ ਰਾਤ ਨੂੰ ਜਾਵਾਂਗੇ। ਦੋ ਵਜੇ ਲੰਗਰ ਵੀ ਚੱਲੂਗਾ। ਲੰਗਰ ਦੀ ਤਾਂ ਰੋਟੀ ਦਾ ਵੈਸੇ ਨਹੀਂ ਲੋੜ ਹੈਗੀ, ਅਸੀਂ ਰੋਟੀ ਖਾ ਲਈ ਆ। ਦੇਖੋ ਜੀ, ਬੱਚੇ ਸਕੂਲ ਨੂੰ ਚੱਲ ਜਾਂਦੇ ਆ, ਕਿੰਨਾ ਸਕੂਨ ਆਉਂਦਾ ਨਾ ਘਰ ਸਫਾਈ ਕਰਕੇ। ਜਦੋਂ ਜਾਂਦੇ ਆ ਘਰ ਕਿੱਦਾਂ ਦਾ ਹੁੰਦਾ ਆ ਅਤੇ ਬਾਅਦ ਵਿੱਚ ਕਿੱਦਾਂ ਦਾ ਹੁੰਦਾ। ਚਲੋ, ਖਲਾਰਾ ਵੀ ਬੱਚਿਆਂ ਨੇ ਪਾਉਣਾ ਆ, ਬੱਚੇ ਆ ਤਾਂ ਘਰ ਸੋਹਣੇ ਲੱਗਦੇ ਆ, ਇਕੱਲੀਆਂ ਸਫਾਈਆਂ ਨੂੰ ਕੀ ਕਰਨਾ ਆ। ਅਤੇ ਬਹੁਤ ਸਕੂਨ ਜਿਹਾ ਆਉਂਦਾ ਹੈ ਜਦੋਂ ਘਰ 'ਚ ਸਫਾਈ ਹੋਵੇ। ਜੀ ਅਸੀਂ ਹੋ ਗਏ ਰੈਡੀ ਜਾਣ ਨੂੰ ਜਗਰਾਤੇ 'ਤੇ। ਜਗਰਾਤਾ ਤਾਂ ਵੈਸੇ ਰਾਤ ਨੂੰ ਆ। ਹੁਣ ਮਾਤਾ ਜੀ ਦੀ ਜੋਤ ਜਗੂਗੀ ਅਤੇ ਅਸੀਂ ਜਾਂਦੇ ਹਾਂ। ਫਿਰ ਪਰਮਵੀਰ ਨੂੰ ਫੋਨ ਕੀਤਾ ਸੀ, ਕਹਿੰਦੀ ਮੈਨੂੰ ਹਾਲੇ ਟਾਈਮ ਲੱਗ ਜਾਣਾ। ਫਿਰ ਜਾਨੂੰ ਦੋ ਕੁ ਵਜੇ ਉਹ ਆ ਜਾਊਗੇ, ਫਿਰ ਉਹ ਚੱਲ ਜਾਊਗੇ। ਜਾਨੂੰ ਮੈਂ ਜਾਂਦੀ ਹਾਂ। ਪੁੰਨੀ ਸਾਹਿਬ ਨੇ ਵੀ ਮੱਕੀ ਨੂੰ ਪਾਣੀ ਲਾਇਆ ਆ ਅਤੇ ਉਹ ਆ ਕੇ ਫਿਰ ਉਹ ਵੀ ਚੱਲ ਜਾਊਗੇ। ਠੀਕ ਹੈ ਜੀ, ਮਿਲਦੇ ਹਾਂ ਵਾਪਸ ਆ ਕੇ।
ਤੇ ਲਓ ਜੀ, ਇਹ ਆ ਜੀ ਜਾਗਰਣ ਵਾਲਾ ਘਰ ਤੇ ਦੇਖੋ ਕਿੰਨੀਆਂ ਸੋਹਣੀਆਂ ਮਾਤਾ ਜੀ ਦੀਆਂ ਜੋਤਾਂ ਜਗ ਰਹੀਆਂ ਆ ਤੇ ਬਹੁਤ ਰੌਣਕ ਲੱਗੀ ਹੋਈ ਆ। ਸੰਗਤਾਂ ਨੇ ਰਲ ਮਿਲ ਕੇ ਆਰਤੀਆਂ ਕੀਤੀਆਂ, ਫਿਰ ਪ੍ਰਸ਼ਾਦ ਵੰਡੇ ਗਏ ਤੇ ਹੁਣ ਬਾਹਰ ਲੰਗਰ ਚੱਲ ਰਹੇ ਆ। ਤੇ ਪਰਮਵੀਰ ਵੀ ਟਾਈਮ ਸਿਰ ਆ ਗਈ ਆ ਤੇ ਇਹਦੇ ਪਾਪਾ ਜਾ ਕੇ ਲੈ ਆਏ ਸੀ ਇਹਨੂੰ। ਚਲੋ ਜੀ, ਜਿਹਦੇ ਜਿਹਦੇ ਕਰਮਾਂ 'ਚ ਉਹਨੇ ਉਹਨੇ ਪਹੁੰਚ ਹੀ ਜਾਣਾ ਆ, ਬਾਕੀ ਜਿਹੜੇ ਨਹੀਂ ਗਏ ਉਹ ਰਾਤ ਨੂੰ ਆ ਜਾਊਗੇ।
ਹੁਣ ਅਸੀਂ ਆ ਗਏ ਆ ਜਗਰਾਤੇ ਵਾਲਿਆਂ ਦੇ ਘਰੋਂ। ਉੱਥੇ ਜੋਤ ਜਗਾਉਣ ਤੋਂ ਬਾਅਦ ਆਰਤੀ ਹੋਈ, ਫਿਰ ਉਹਨੇ ਸਾਰਿਆਂ ਦੇ ਹੱਥਾਂ 'ਤੇ ਗਾਨੇ ਬੰਨ੍ਹਿਆ। ਦੇਖੋ, ਟਿੱਕੇ ਵੀ ਲਾਏ ਸੀ ਮੱਥੇ 'ਤੇ, ਮੇਰੇ ਲੱਗਾ ਆ ਤੇ ਲਿੱਥ ਗਿਆ, ਕਿੱਡਾ ਵੱਡਾ ਲੱਗਾ ਸੀਗਾ। ਸਾਰਿਆਂ ਦੇ ਲਾਏ, ਆਰਤੀ ਸਾਰਿਆਂ ਨੇ ਕੀਤੀ, ਬਹੁਤ ਵਧੀਆ ਲੱਗਾ, ਬਹੁਤ ਸੋਹਣੀ ਰੌਣਕ ਹੋਈ ਉੱਥੇ। ਅਤੇ ਮੈਂ ਵੈਸੇ ਤਾਂ ਦੇਖੇ ਆ ਆਪਣੇ ਜਾਗਰਣ ਰਾਤ ਨੂੰ ਥੋੜ੍ਹੇ ਬਹੁਤ ਦੇਖੇ, ਪਰ ਇੱਦਾਂ ਜੋਤ ਜਗਦੀ ਨਹੀਂ ਦੇਖੀ। ਜਿਹੜਾ ਇਹ ਹੁੰਦਾ ਪ੍ਰੋਗਰਾਮ ਮੈਂ ਪਹਿਲੀ ਵਾਰ ਦੇਖਿਆ ਤਾਂ ਮੈਨੂੰ ਬਹੁਤ ਵਧੀਆ ਲੱਗਾ ਆ।
ਭਾਈ ਸਾਹਿਬ, ਉੱਠ ਕੇ ਕੱਪੜੇ ਬਦਲ ਲਓ। ਹੂੰ ਉੱਠੋ। ਇੱਥੇ ਬੈਠੇ ਬੈਠਿਆਂ ਨੇ ਲੰਗਰ ਵੀ ਛਕ ਲਿਆ ਆ। ਬੱਚਿਆਂ ਲਈ ਲੰਗਰ ਉਹਨਾਂ ਨੇ ਘਰ ਭੇਜ ਦਿੱਤਾ ਸੀਗਾ। ਉਹ ਮਾਤਾ ਦਾ ਪ੍ਰਸ਼ਾਦ, ਛੋਲੇ ਪੂਰੀਆਂ ਤੇ ਪ੍ਰਸ਼ਾਦ ਵੀ ਆ। ਅਬਨੀਤ ਤੇ ਤਾਂ ਅਰਮਾਨ ਲਈ ਭੇਜਿਆ ਉਹਨਾਂ ਨੇ।
ਉੱਠੋ ਹੁਣ, ਬਹੁਤ ਟਾਈਮ ਸੌ ਲਿਆ। ਮੰਮਾ ਉੱਠੋ, ਸਾਢੇ ਚਾਰ ਹੋ ਗਏ ਆ, ਉੱਠੋ। ਦੇਖੋ ਕਿੰਨਾ ਟਾਈਮ।
ਖਾ ਲਿਆ ਨੀ ਤੁਸੀਂ ਪਹਿਲਾਂ?
ਅਸੀਂ ਤਾਂ ਆਪ ਹੁਣ ਉੱਠੇ ਆ।
ਸ਼ਾਬਾਸ਼। ਬਸ ਉੱਠਣ ਦਾ ਟਾਈਮ ਹੋ ਗਿਆ। ਕਿੰਨੇ, ਪੰਜ ਵਜ ਗਏ?
ਸਾਢੇ ਚਾਰ।
ਹਾਏ, ਸੁਸਤੀ ਬੜੀ ਪੈ ਗਈ, ਬੋਝ ਹੋ ਗਿਆ ਭਾਰਾ ਭਾਰਾ।
ਤੁਸੀਂ ਹੁਣੇ ਥੱਕ ਗਏ, ਹਾਲੇ ਤਾਂ ਰਾਤ ਨੂੰ ਜਗਰਾਤੇ ਤੇ ਵੀ ਜਾਣਾ ਆ।
ਚੱਲ ਰਿਲੈਕਸ ਹੋ ਜਾਣਾ, ਹੋ ਗਈ ਮੈਂ ਸੌਂ ਕੇ ਜਿੱਦਾਂ ਪਤਾ ਹੀ ਨਹੀਂ ਲੱਗਾ ਕਿ ਤੁਰੀ ਨਹੀਂ ਗਈ।
ਤੁਹਾਡੇ ਕੰਮ ਬਹੁਤ ਪਏ ਹਾਲੇ ਕਰਨ ਵਾਲੇ।
ਕਿਹੜੇ ਕੰਮ ਪਏ ਮੇਰੇ?
ਪਸ਼ੂ ਨਹੀਂ ਚੋਣੇ?
ਚਲੋ ਚਲੋ ਲੈਣਾ ਬਸ। ਹਾਂਜੀ।
ਬਾਹਰ ਬੂਟੇ ਲੱਗਣ ਲੱਗੇ, ਆ ਜਾਓ ਦੇਖੀਏ।
ਹੈ ਤਾਂ ਮੈਂ ਵੀ ਠੰਡੇ ਵੀ ਲਾਵਾਂਗੇ ਬੂਟਿਆਂ ਦਾ ਵੀ ਟਾਈਮ ਹੋ ਗਿਆ।
ਤਕਾਲਾ ਪੈ ਗਈਆਂ ਆ, ਤੁਸੀਂ ਤਾਂ ਉੱਠਦੇ ਨਹੀਂ ਆ।
ਉੱਤੇ ਜਾ ਕੇ ਡਿੱਗੀ।
ਇਹ ਬੂਟੇ ਵੀ ਸਵੇਰੇ ਅੱਜ ਸਾਨੂੰ ਗਿਫਟ ਮਿਲੇ ਆ।
ਇਹ ਕਿੱਥੋਂ ਮਿਲੇ ਗਿਫਟ?
ਐਦਾਂ ਦੇ ਗਿਫਟ ਰੋਜ਼ ਮਿਲਦੇ ਰਹਿਣ।
ਤੇ ਕਿੱਥੇ ਕਿੱਥੇ ਲਾਉਣੇ ਆ ਉਹ ਦੱਸੋ। ਆਹ ਕਿੱਥੇ ਲਾਉਣਾ?
ਆਹ ਕੀ ਆ
ਪੱਥਰ
ਮੰਮਾ? ਇਹ ਕੀ ਆ?
ਆਹ ਜੜ ਹੋ ਜੂ ਹਰੀ ਇਹਦੀ।
ਪੱਥਰ ਚੱਟ ਆ। ਆ ਪੰਡ ਲਈਏ।
ਕੋਈ ਨਹੀਂ ਪਾਉਂਦੇ ਨਹੀਂ
ਆ ਕੀ ਆ? ਆ ਕੀ ਆ ਮੰਮਾ?
ਮੰਮਾ, ਇਹਨਾਂ ਚੋਂ ਕਿਹੜਾ ਆ?
ਇਹ ਵੀ ਫੁੱਲਾਂ ਦੇ ਬੂਟੇ ਆ, ਬਾਹਰ ਵੀ ਲਾਏ ਆ।
ਇਹ ਹੈਗੇ ਤੇ ਨਾਲ ਦੇ ਹੋਰ ਵੀ ਪਏ ਆ।
ਇਹਨਾਂ ਚੋਂ ਪੱਥਰ ਚੱਟ ਕੇ ਲਏ ਆ।
ਆਹ ਕਿੱਥੇ ਲਾਉਣੇ ਆ?
ਅੰਮਾ,
ਇਹ ਸਾਰੇ ਸ਼ੋਅ ਵਾਲੇ ਬੂਟੇ।
ਅੰਮਾ, ਇਹਨਾਂ ਚੋਂ ਪੱਥਰ ਚੱਟ ਕੇ ਲਏ ਆ।
ਹਾਂ
ਹਾਂਜੀ।
ਹੈ ਮਾਮਾ, ਮੈਂ ਏਦਾਂ ਮੈਂ ਕਿਹਾ ਆ ਸਾਰੇ ਨੂੰ ਬੋਝ ਜਿਹਾ ਹੋਇਆ ਦੁਪਹਿਰੇ ਪੂਰੀਆਂ ਖਾ ਕੇ, ਤਾਂ ਏਦਾਂ ਕਰਦੀ ਆ, ਕੜੀ ਵੀ ਪਈ ਆ, ਛੋਲੇ ਵੀ ਪਏ ਆ, ਥੋੜ੍ਹੇ ਜਿਹੇ ਚੌਲ ਬਣਾ ਲੈਂਦੀ ਥੋੜ੍ਹੇ ਥੋੜ੍ਹੇ, ਹੈ ਨਾ।
ਹੂੰ ਹੂੰ ਠੀਕ ਆ।
ਭੁੱਖ ਕਿਸੇ ਨੂੰ ਹੈ ਨਹੀਂ ਐਡੀ, ਹੈ ਨਾ।
ਮੈਨੂੰ ਤਾਂ ਹੈ ਨੀ ਗੀ ਭੁੱਖ।
ਰੋਟੀ ਦੀ ਤਾਂ ਕਿਸੇ ਨੂੰ ਵੀ ਲੋੜ ਨਹੀਂ ਹੈਗੀ, ਪਰ ਥੋੜ੍ਹੇ ਜਿਹੇ ਬਣਾ ਲੈਂਦੀ ਚੌਲ ਕੜੀ ਦੇ ਨਾਲ। ਉੱਦਾਂ ਵੀ ਕੜੀ ਖਾਣ ਦੇ ਨਾਲ ਥਕੇਵਾਂ ਜਿਹਾ ਕਹਿੰਦੇ ਦੂਰ ਹੋ ਜਾਂਦਾ, ਬੋਝ ਜਿਹਾ। ਠੀਕ ਹੈ, ਚੌਲ ਬਣਾ ਲੈਂਦੀ ਥੋੜ੍ਹੇ ਹਨਾ।
ਓਕੇ, ਮੇਰਾ ਵੀ ਕੰਮ ਘਟੂਗਾ ਰੋਟੀ ਬਣਾਉਣ ਦਾ।
ਕੰਮ ਤੋਂ ਨਹੀਂ ਡਰੀਦਾ ਹੁੰਦਾ।
ਫਿਰ ਆਓ, ਮੈਂ ਵੈਸੇ ਕਿਹਾ, ਮੈਂ ਕਿਹੜਾ ਕਿਹਾ ਕਿ ਹਾਏ ਮੈਨੂੰ ਕਰਨਾ ਨਾ ਪਵੇ।
ਚਲੋ ਆ ਬੂਟੇ ਸਾਨੂੰ ਅੱਜ ਸਵੇਰੇ ਗਿਫਟ ਮਿਲੇ ਆ, ਸਾਡੇ ਡਾਕਟਰ ਸਾਹਿਬ ਉਹ ਸਾਨੂੰ ਦੇ ਕੇ ਗਏ ਸੀਗੇ। ਤੇ ਅੱਗੇ ਵੀ ਪਿਛਲੇ
ਸਮਝਦਾਰ ਬੰਦੇ ਹੀ ਇਦਾਂ ਦੇ ਗਿਫਟ ਦੇ ਸਕਦੇ ਆ।
ਪਿਛਲੀ ਵਾਰ ਵੀ ਹੈ ਨਾ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਉਹਨਾਂ ਨੇ ਸਾਨੂੰ ਗੁਲਾਬ ਦੇ ਬੂਟੇ ਦਿੱਤੇ ਸੀ ਉੱਧਰ ਸੀ ਜਦੋਂ ਅਸੀਂ, ਉਹਨਾਂ ਦੇ ਬਹੁਤ ਹੋਏ, ਫਿਰ ਚਲੋ ਸਾਨੂੰ ਉਹ ਵੱਢਣੇ ਪਏ।
ਉਹ ਬੂਟੇ ਬਹੁਤ ਵਧੀਆ ਸੀਗੇ।
ਤੇ ਹੁਣ ਉਹਨਾਂ ਨੇ ਇੱਕ ਵਾਰ ਐਲੋਵੇਰਾ ਦਿੱਤੀ ਸੀ ਸਾਨੂੰ, ਉਹ ਵੀ ਬਾਹਰ ਸੋਹਣੀ ਹੋ ਗਈ ਆ। ਹੁਣ ਕਾਫੀ ਫੁੱਲਾਂ ਦੇ ਬੂਟੇ ਆ ਤੇ ਸ਼ੋਅ ਵਾਲੇ ਬੂਟੇ ਦੇ ਕੇ ਗਏ ਸਵੇਰੇ ਉਹ। ਤੇ ਇੱਦਾਂ ਦੇ ਗਿਫਟ ਤਾਂ ਸਾਨੂੰ ਮਿਲਦੇ ਰਹਿਣ, ਬਹੁਤ ਸਾਨੂੰ ਖੁਸ਼ੀ ਹੋਈ ਸਾਨੂੰ ਬੂਟੇ ਦੇ ਕੇ ਗਏ ਆ। ਚਲੋ ਤੁਸੀਂ ਲਾ ਬੂਟੇ ਤਾਂ ਮੈਂ ਬਣਾਉਣੀ ਚੌਲ, ਠੀਕ ਹੈ।
ਪਾਣੀ ਪਾਓ ਹੁਣ ਇਹਨਾਂ ਨੂੰ।
ਆਹ ਪਾਣੀ ਪਾਣੀ ਮੈਂ ਪਹਿਲਾਂ ਵੀ ਪਾ ਕੇ ਹਟੀ ਨਾ ਇਹਨੂੰ ਪਾਣੀ।
ਚੱਲ ਅਰਮਾਨ, ਪਾਣੀ ਪਾ।
ਨਹੀਂ, ਮੈਂ ਬਾਹਰ ਵੀ ਜਿਹੜੇ ਸਵੇਰੇ ਸਵੇਰੇ ਵੀ ਪਾਪਾ ਨੇ ਲਾਏ ਸੀ ਬੂਟੇ, ਥੋੜ੍ਹੇ ਜਿਹੇ ਸਵੇਰੇ ਲਾਤੇ। ਲਓ ਜੀ, ਚੌਲ ਵੀ ਸਾਡੇ ਬਣ ਗਏ ਆ ਤੇ ਇੱਧਰ ਆ ਚਨੇ ਤੇ ਆ ਆ ਕੜੀ। ਜਿਹਦਾ ਜੀ ਕਰਦਾ ਕੜੀ ਨਾ ਖਾਓ ਚੌਲ, ਜਿਹਦਾ ਜੀ ਕਰਦਾ ਛੋਲਿਆਂ ਨਾਲ ਖਾਓ। ਤੇ ਅਸੀਂ ਬਣਾਤੇ ਆ ਤੇ ਖਾ ਕੇ, ਥੋੜ੍ਹੇ ਥੋੜ੍ਹੇ ਖਾ ਕੇ ਤੇ ਫਿਰ ਅਸੀਂ ਜਾਵਾਂਗੇ ਰਾਤ ਨੂੰ ਜਗਰਾਤਾ ਦੇਖਣ। ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਲਈ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ।